ਐ ਸੁਨੇਹਾ ਲੱਗਿਆ, ਕਹਿੰਦਾ ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀ ਜਾਂਦੇ ਆ ਵੀ ਸੈਟਿੰਗ ਹੋ ਗਈ, ਲੱਖਾ ਵਿਕ ਗਿਆ, ਬਾਦਲਾਂ ਕੋਲੇ ਸੱਤ ਕਰੋੜ ਲੈ ਗਿਆ, ਆਪਣੇ ਦਸ ਕਰੋੜ ਲੈ ਗਿਆ। ਇਹਨਾਂ ਦਲਾਲਾਂ ਨੂੰ ਮੈਂ ਗੱਲ ਕਹਿਣ ਦੇਣੀ ਚਾਹੁੰਦਾ ਕਿ ਇਹ ਮੇਰੇ ਮਰੇ ਪਏ ਦਾ ਸਰੀਰ ਨਹੀਂ ਖਰੀਦ ਸਕਦੇ, ਜਿਉਂਦੇ ਨੂੰ ਤਾਂ ਮੈਨੂੰ ਕੀ ਖਰੀਦ ਲੈਣਗੇ। ਇਹਨਾਂ ਨੂੰ ਸੁਨੇਹੇ ਲਾ ਦਿਓ ਪਿੰਡਾਂ ਜਾ ਕੇ ਕਿ ਤੁਹਾਡੀ ਔਕਾਤ ਨਹੀਂ ਸਾਨੂੰ ਖਰੀਦਣ ਦੀ। ਇਹ ਭੁਲੇਖਾ ਮਨ ਚੋਂ ਕੱਢ ਦਿਓ ਕਿ ਸਾਨੂੰ ਕੋਈ ਝੁਕਾ ਜਾਊਗਾ ਜਾਂ ਸਾਨੂੰ ਕੋਈ ਖਰੀਦ ਲੂਗਾ। ਤਰੀਕੇ ਨਾਲ ਕਰਦੇ ਆ, ਤੇਲ ਵੀ ਪੱਲਿਓਂ ਪਾਉਂਦੇ ਆ, ਦਿਹਾੜੀ ਦੇ ਕੇ ਵੀ ਬੰਦੇ ਲਿਆਉਂਦੇ ਆ, ਦਾਰੂ ਦੀਆਂ ਬੋਤਲਾਂ ਵੀ ਦਿੰਦੇ ਆ।
सर, खालिस्तानी मूवमेंट के बारे में क्या कहेंगे आप सर? Last question.
वो हमें जरूर चाहिए, क्यों करके हमारी बात अब हिंदुत्व में सुनी नहीं जा रही।
अच्छा, ओके, thank.
Punjab ਦੇ ਜਿਹੜੇ ਪੱਖੀ ਲੋਕ ਨੇ, ਦਰਦੀ ਲੋਕ ਨੇ, ਉਹ ਜਿਤਾ ਕੇ ਪਾਰਲੀਮੈਂਟ ਭੇਜਣਾ।
ਇੱਕ ਹੋਰ ਗੱਲ ਨਾਲ ਆਈ, ਇਹ ਤਾਂ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਜਿਹੜੇ ਆਮ ਲੋਕ ਨੇ, ਉਹ ਥੋੜਾ ਐਂ ਕਹਿੰਦੇ ਨੇ ਮੈਨੂੰ ਥੋੜੇ ਥੋੜਾ ਇਹਨੂੰ ਇਹਨੂੰ ਦਮੇ ਲੋਕਾਂ ਨੂੰ ਉਹ ਕਰੋਗੇ।
ਨਹੀਂ ਨਹੀਂ, ਐਵੇਂ ਉਹ ਇਹਨਾਂ ਇਹਨਾਂ ਦੀਆਂ ਫੈਲਾਈਆਂ ਹੋਈਆਂ ਅਫਵਾਹਾਂ ਨੇ। ਲੱਖੇ ਨਾਲ ਜਿਹੜੇ ਵਰਤਦੇ ਆ ਵਿੱਚ, ਉਹਨੂੰ ਪੁੱਛੋ ਲੱਖਾ ਕੀ ਹੈ।
ਹਾਂਜੀ, ਠੀਕ ਹੈ ਜੀ, ਰੱਖੇ ਜੀ।
ਦੇ ਕਰੀਬ ਸਰਦੂਲਗੜ੍ਹ ਪਹੁੰਚ ਜਾਂਗੇ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਉੱਥੋਂ ਅਖੀਰ ਤੱਕ ਆਪਾਂ ਪਹੁੰਚਣਾ। ਇਸੇ ਕਾਫਲੇ ਨੇ ਜਿਹੜਾ ਉਹ ਪ੍ਰਭਾਵ ਪਾਉਣਾ, ਇਹਨਾਂ ਸਾਰਿਆਂ ਨੇ ਜ਼ੋਰ ਲਾਏ ਆ, ਸਾਰਿਆਂ ਨੇ ਇਹਨਾਂ ਨੇ ਮਾਰਚ ਕੀਤੇ ਆ। ਹਾਲਾਂਕਿ ਇਹ ਮਾਰਚ ਵੀ ਕਿਸ ਤਰੀਕੇ ਨਾਲ ਕਰਦੇ ਆ, ਤੇਲ ਵੀ ਪੱਲਿਓਂ ਪਾਉਂਦੇ ਆ, ਦਿਹਾੜੀ ਦੇ ਕੇ ਵੀ ਬੰਦੇ ਲਿਆਉਂਦੇ ਆ, ਦਾਰੂ ਦੀਆਂ ਬੋਤਲਾਂ ਵੀ ਦਿੰਦੇ ਆ। ਪਰ ਤੁਸੀਂ ਜੁਝਾਰੂ ਯੋਧੇ ਹੋ, ਆਪਦੇ ਪੱਲਿਓਂ ਤੇਲ ਪਾ ਕੇ ਆਪਦੀਆਂ ਗੱਡੀਆਂ ਲੈ ਕੇ ਆਏ ਆ। ਸੋ ਇਹ ਗੱਲ ਦੇ ਵਿੱਚ ਬਹੁਤ ਵੱਡਾ ਫਰਕ ਆ। ਉਹ ਦਿਹਾੜੀ ਤੇ ਬੰਦੇ ਲਿਆਉਂਦੇ ਆ, ਆਪਣੇ ਆਪ ਮੁਹਾਰੇ ਆਏ ਹੋਏ ਇੱਕ ਲੋਕ ਲਹਿਰ ਦੇ ਵਿੱਚ ਲੋਕ ਨੇ। ਸੋ ਇਸ ਗੱਲੋਂ ਵੀ ਤੁਹਾਡਾ ਧੰਨਵਾਦ ਆ। ਬਾਕੀ ਇੱਕ ਗੱਲ ਹੋਰ, ਆਪਣੇ ਕੋਲ ਚਾਰ ਦਿਨ ਬਚਦੇ ਆ। ਇਹਨਾਂ ਚਾਰਾਂ ਦਿਨਾਂ ਦੇ ਵਿੱਚ ਆਪਾਂ ਪਿੰਡਾਂ ਦੇ ਵਿੱਚ ਘਰੋਂ ਘਰੀ ਜਾ ਕੇ ਬਈ ਨਿਸ਼ਾਨ ਦਿਖਾ ਕੇ ਵੀ ਦਸਵੇਂ ਨੰਬਰ ਤੇ ਸਾਡਾ ਨਿਸ਼ਾਨ ਹੈ, ਘਰੋਂ ਘਰੀ ਜਾ ਕੇ ਆਪਾਂ ਇਹ ਪ੍ਰਚਾਰ ਕਰ ਦੇਣਾ। ਲੋਕ ਉਡੀਕ ਰਹੇ ਨੇ ਵੀ ਉਹਨਾਂ ਦੇ ਬੰਦੇ ਆਉਣਗੇ, ਅਸੀਂ ਤਿਆਰ ਆ। ਫੋਨ ਆਉਂਦੇ ਆ ਬਈ ਤੁਹਾਡੇ ਬੰਦੇ ਨਹੀਂ ਆਏ, ਉਡੀਕਦੇ ਆ। ਸੋ ਆਪਣੇ ਕੋਲੇ ਪਹੁੰਚ ਨਹੀਂ ਹੋ ਰਹੀ ਕਿਉਂਕਿ ਆਪਾਂ ਬੰਦੇ ਥੋੜੇ ਆ। ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਤੁਰੇ ਫਿਰਦੇ ਨੇ ਬਈ, ਬਾਕੀ ਇਹਨਾਂ ਕੋਲ ਸਿਸਟਮ ਬਣਿਆ ਹੁੰਦਾ। ਸੋ ਆਪਣੇ ਲਈ ਸਾਰੇ ਤੁਸੀਂ ਲੱਖੇ ਬਣ ਜਾਓ। ਹੁਣ ਕੱਲੇ ਕੱਲੇ ਲੱਖੇ ਹੋ ਤੁਸੀਂ ਬਾਈ, ਇਹ ਸੋਚ ਕੇ ਤੁਸੀਂ ਤੁਰਿਓ ਤੇ ਘਰ ਘਰ ਜਾ ਕੇ ਆਪਣਾ ਦਿਨ ਪ੍ਰਚਾਰ ਕਰਨਾ। ਅਗਲੀ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੈਨੂੰ ਹੁਣੀ ਇੱਕ ਬਾਈ ਦਾ ਐ ਸੁਨੇਹਾ ਲੱਗਿਆ, ਕਹਿੰਦਾ ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀ ਜਾਂਦੇ ਆ ਵੀ ਸੈਟਿੰਗ ਹੋ ਗਈ, ਲੱਖਾ ਵਿਕ ਗਿਆ, ਬਾਦਲਾਂ ਕੋਲੇ ਸੱਤ ਕਰੋੜ ਲੈ ਗਿਆ, ਆਪਣੇ ਦਸ ਕਰੋੜ ਲੈ ਗਿਆ। ਇਹਨਾਂ ਦਲਾਲਾਂ ਨੂੰ ਮੈਂ ਗੱਲ ਕਹਿਣ ਦੇਣੀ ਚਾਹੁੰਦਾ ਕਿ ਇਹ ਮੇਰੇ ਮਰੇ ਪਏ ਦਾ ਸਰੀਰ ਨਹੀਂ ਖਰੀਦ ਸਕਦੇ, ਜਿਉਂਦੇ ਨੂੰ ਤਾਂ ਮੈਨੂੰ ਕੀ ਖਰੀਦ ਲੈਣਗੇ।
ਇਹਨਾਂ ਨੂੰ ਸੁਨੇਹੇ ਲਾ ਦਿਓ ਪਿੰਡਾਂ ਜਾ ਕੇ ਕਿ ਤੁਹਾਡੀ ਔਕਾਤ ਨਹੀਂ ਸਾਨੂੰ ਖਰੀਦਣ ਦੀ। ਇਹ ਭੁਲੇਖਾ ਮਨ ਚੋਂ ਕੱਢ ਦਿਓ ਕਿ ਸਾਨੂੰ ਕੋਈ ਝੁਕਾ ਜਾਊਗਾ ਜਾਂ ਸਾਨੂੰ ਕੋਈ ਖਰੀਦ ਲੂਗਾ। ਸੋ ਇਸ ਕਰਕੇ ਬਹੁਤ ਤਰ੍ਹਾਂ ਦੇ ਪ੍ਰਾਪੇਗੰਡੇ ਬੜਾ ਕੁਝ ਲਾਉਂਦੇ ਆ ਇਹ। ਇਹਨਾਂ ਨੇ ਬੰਦੇ ਖਰੀਦਿਆ ਹੋਇਆ ਮੀਡੀਆ ਇਹਨਾਂ ਦਾ ਆ, ਕਹਿੰਦਾ ਦਲਾਲ ਮੀਡੀਆ ਹਰ ਖਬਰ ਆਪਣੇ ਤੇ ਚਲਾ ਰਿਹਾ। ਉਹ ਕੁਝ ਮੀਡੀਆ ਵਿਕਿਆ ਹੋਇਆ ਜਿਹੜਾ ਬਾ- ਸਰਕਾਰ ਕੋਲੇ, ਕੁਝ ਵਿਕ ਗਿਆ ਬਾਦਲਾਂ ਕੋਲੇ, ਕੁਝ ਵਿਕ ਗਿਆ ਕਾਂਗਰਸੀਆਂ ਕੋਲੇ। ਪੈਸੇ ਦੇ ਯਾਰ ਨੇ ਸਾਰੇ ਇਹ, ਜੁੱਤੀਆਂ ਚੜਦੇ ਆ ਜਾ ਕੇ ਉੱਥੇ। ਇਹਨਾਂ ਤੋਂ ਲੈ ਲੈ ਕੇ ਪੈਸੇ ਆਪਣੇ ਖਿਲਾਫ ਉਹ ਪੇਡ ਖਬਰਾਂ ਚਲਾਉਂਦੇ ਆ। ਬਹਾ ਕੇ ਆਪਣੇ ਬੰਦੇ ਚਾਰ ਸੱਤ ਚ ਉਹਨਾਂ ਦੀ ਇੰਟਰਵਿਊ ਕਰ ਦਿੰਦੇ ਆ, ਉਹ ਆਪਣੇ ਖਿਲਾਫ ਬੋਲਦੇ ਆ। ਸੋ ਇਹ ਜਿਹੀ ਗੱਲ ਤੇ ਵੀ ਨਹੀਂ ਆਪਾਂ ਜਾਣਾ। ਜਿਹੜਾ ਮੀਡੀਆ ਸਾਡੇ ਨਾਲ ਖੜਾ ਉਹਦਾ ਧੰਨਵਾਦ ਆ। ਇੱਥੇ ਵੀ ਆਏ ਆ ਸਾਡੇ ਭਰਾ ਕਈ ਮੀਡੀਆ ਵਾਲੇ, ਉਹਨਾਂ ਦਾ ਧੰਨਵਾਦ ਆ। ਪਰ ਜਿਹੜਾ ਦਲਾਲ ਮੀਡੀਆ, ਬਕਾਊ ਮੀਡੀਆ, ਜੁੱਤੀ ਚੱਟ ਮੀਡੀਆ, ਉਹਨੂੰ ਤਾਂ ਅੱਡੀ ਚੋਟੀ ਦਾ ਜ਼ੋਰ ਲਾ ਲਓ। ਕੱਲ ਇੱਕ ਮੀਡੀਆ ਦਿਖਾਈ ਜਾਂਦਾ ਆਪਦੇ ਬੰਦਾ ਬਹਾ ਕੇ ਚਲਾਈ ਬੈਠਾ ਖਬਰ ਜੀ ਕਿ ਲੱਖੇ ਵਰਗੇ ਫੇਸਬੁੱਕੀ ਲੀਡਰ ਹੈ। ਉਹਨੂੰ ਦੱਸ ਦਿਓ ਇੱਕ ਤਰੀਕ ਨੂੰ ਵੀ ਲੀਡਰ ਕਿਹੜੇ ਆ, ਫੇਸਬੁੱਕੀ ਆ ਜਾਂ ਕਿਹੜੇ ਲੀਡਰ, ਪਤਾ ਲੱਗ ਜਾਂਦਾ ਨੇ ਤੁਹਾਡੇ ਹੱਥਾਂ ਦੇ ਵਿੱਚ ਖੇਡ ਆ ਬਾਈ ਹੁਣ। ਸੋ ਇਸ ਕਰਕੇ ਬੇਨਤੀ ਆ, ਜਿਹੜੀਆਂ ਮੇਰੀਆਂ ਗੱਲਾਂ ਬਾਤਾਂ ਸਾਰੀਆਂ ਧਿਆਨ ਦੇ ਨਾਲ ਸੁਣ ਲਿਓ। ਹੁਣ ਇੱਥੋਂ ਆਪਾਂ ਚਾਲੇ ਪਾਵਾਂਗੇ।
ਇਹ ਗੱਡੀ ਤੇ ਝੰਡਾ ਬਈ ਬੋਲ।
ਹਰੇਕ ਗੱਡੀ ਦੇ ਝੰਡਾ ਬੰਨਣਾ ਮੇਰਾ ਵੀਰ।
ਇਹ ਮੇਰਾ ਨਿੱਜੀ ਵਾਹਨ ਆ ਤੇ ਸਟਿੱਕਰ ਆਪਣਾ।
ਇਹ ਮੇਰਾ ਆਪਣਾ ਨਿੱਜੀ ਵਾਹਨ ਆ, ਉਹ ਵੀ ਲਿਖੇ ਹੋਏ ਨੇ, ਆਪਣੇ ਕੋਲ ਹੈਗੇ ਨੇ ਸਟਿੱਕਰ ਦੇ, ਉਹ ਲਾ ਲਓ, ਝੰਡੇ ਲਾ ਲਓ ਤੇ ਬਾਕੀ
ਜਿਵੇਂ ਟੀਮ ਆਪਣੀ ਤੋਰੂ ਬਾਈ, ਉਵੇਂ ਤੁਰਨ ਮਾੜਾ ਜਿਹਾ ਲੜਵਾਈ ਨਾ ਕਰਨ।
ਆਵਾ ਬੇਨਤੀ ਇੰਨੀ ਆ ਬਾਈ।
ਹਾਂ, ਉਹੀ ਕਰਵਾਈ।